ਤਲਵਾਰ ਦੇ ਨਾਲ ਆ ਹਮਲਾ ਕੀਤਾ ਮੇਰੇ ਨਾਲ ਦਾਤਰ ਹੀ ਇੱਕ ਇੱਕ ਮੇਰੇ ਗੋਡੇ ਤੇ ਮਾਰਿਆ ਜਿੱਥੇ ਮਰਜੀ ਮੂਹ ਦੇਂਦੇ ਜਿੱਥੇ ਮਰਜੀ ਗੁਰਦੁਆਰੇ ਸਫਾਈ ਆਪਾਂ ਕਰਨੀ ਕਿ ਗੰਦ ਪਾਉਣਾ ਸਾਡੇ ਸਾਰਾ ਹੱਡਾ ਤੇ ਇੱਕ ਸਾਜ ਦਾ ਸਾਧਨੀ ਸਾਰਾ ਬੰਦ ਹੋ ਗਿਆ ਵਾ ਕਿ ਇਹ ਇਹਦੇ ਸਿਰ ਤੇ ਸਾ ਇੰਨਾਂ ਨੇ ਸੱਟਾਂ ਮਾਰੀਆਂ ਤੇ ਇਹਦਾ ਆਪਾਂ ਮੁਕੱਦਮਾ ਦਰਜ ਕਰ ਲਿਆ ਜੀ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦੀ ਇਹ ਦੋਸ਼ੀ ਨੂੰ ਗਿਫਤਾਰ ਕਰਤੀ ਜੀ ਜੀ ਕੀ ਨਾਮ ਹੈ ਤੁਹਾਡਾ ਰਣਜੀਤ ਸਿੰਘ ਜੀ ਰਣਜੀਤ ਸਿੰਘ ਜੀ ਕੀ ਗੱਲਬਾਤ ਹੋਈ ਹੈ ਜਿਹੜੀ ਡਾਕਟਰਾਂ ਕੋਲੋਂ ਤੁਹਾਡੀਆਂ ਲੱਤਾਂ ਕੱਟਣੀਆਂ ਪਈਆਂ ਕੀ ਇਸ ਤਰ੍ਹਾਂ ਮਸਲਾ ਇਹ ਮਸਲਾ ਜੀ ਸਾਡੇ ਪਿੰਡ ਲੋਕਾ ਜੀ ਇਹ ਡੇਰਾ ਪੈਂਦਾ ਬਾਬੇ ਮਹਾਨੀ RAM ਦਾ ਉਥੇ ਬੂਟੇ ਲਾਏਗੇ ਤੇ ਲਾਗੇ ਗਵੰਡੀਆ ਕੁਲਦੀਪ ਸਿੰਘ लाਡੀ ਉਹਦਾ ਭਰਾ ਇੱਕ ਉਹਦਾ ਭਰਾ ਗੁੱਕੀ ਤਿੰਨ ਬੰਦੇ ਇਹ ਭਰਾ ਦੋ ਉਹਨਾਂ ਦੇ ਮੁੰਡੇ ਇਹਨਾਂ ਨੂੰ ਅੱਗੇ ਬੜੀ ਆਲਾਮਾਂ ਦਿੱਤਾ ਵੀ ਡੰਗਰ ਨਾ ਛੱਡਿਆ ਕਰੋ ਗੁਰਦੁਆਰੇ ਜਾੜਾ ਕਰਦੇ ਆ ਨਾਲੇ ਕਿ ਜਿੱਥੇ ਮਰਜ਼ੀ ਮੂਤ ਦੇਂਦੇ ਜਿੱਥੇ ਮਰਜ਼ੀ ਗੁਰਦੁਆਰੇ ਸਫਾਈ ਆਪਾਂ ਕਰਨੀ ਕਿ ਗੰਦ ਪਾਉਣਾ ਪਰ ਨਹੀਂ ਹੀ ਇਹਨਾਂ ਸਮਝਦੇ ਉਹਦਣ ਵੀ ਹਰ ਹੁਸੇ ਗੱਲ ਤੋਂ ਬਹਿਸ ਹੁੰਦੀ ਹੁੰਦੀ ਮੇਰੇ ਨਾਲ ਹੱਥੋਂ ਪਾਈਏ ਮੈਂ ਕੱਲਾ ਹਾਂ ਹਥੋਪਾਈਏ ਕੋੜ ਦੇ ਕੋੜ ਦੇ ਮੈਨੂੰ ਘਰੇ ਲੈ ਗਏ ਆਂਦੇ ਤੂੰ ਅੱਗੇ ਵੀ ਪੈਂਟ ਜਾ ਡਾ ਕੇ ਆ ਵਾ ਲੋਕਾਂ ਨੂੰ ਵੀ ਆ ਜਾ ਕਰ ਏਦਾਂ ਤੁਹਾਡੀ ਬਨਾਮੀ ਕਰਦਾ ਮੈਂ ਪਰ ਅੱਜ ਤੈਨੂੰ ਛੱਡਣਾ ਨਹੀਂ ਸੀ ਇਹ ਕੋੜ ਦੇ ਕੋੜ ਦੇ ਘਰੇ ਲੈ ਗਏ ਆ ਘਰੇ ਖੜਕੇ ਤੇ ਮੇਰੇ ਨੂੰ ਤਲਵਾਰ ਦੇ ਨਾਲ ਆਹ ਮਲਾ ਕੀਤਾ ਮੇਰੇ ਨਾਲ ਦਾਤਰ ਹੀ ਇੱਕ ਇੱਕ ਮੇਰੇ ਗੋਡੇ ਤੇ ਮਾਰਿਆ ਉੱਥੇ ਟੈਂਕੇ ਲੱਗੇ ਮੁੜ ਕੇ ਮੇਰੇ ਧਰਲੇ ਲੱਤਾਂ ਦੇ ਦੋ ਮਾਰੇ ਉਹ ਤੋਂ ਬਾਅਦ ਮੈਂ ਬੇਹੋਸ਼ ਹੋ ਗਿਆ ਬਾਅਦ ਚ ਮੈਨੂੰ ਕੋਈ ਪਤਾ ਨਹੀਂ ਕੀ ਹੋਇਆ ਮੇਰੇ ਨਾਲ ਕੀ ਨਹੀਂ ਮਾਜ ਮੈਨੂੰ ਘਰ ਦਿਆਂ ਰੇਲਵੇ ਲਾਈਨ ਤੋਂ ਚੱਕਿਆ। ਉਹਨਾਂ ਵੱਲੋਂ ਰੇਲਵੇ ਲਾਈਨ ਤੇ ਤੁਹਾਨੂੰ ਬਾਅਦ ਵਿੱਚ ਛੋਟੇ ਸਿੱਟਾ ਗਿਆ ਕੀ ਕਾਰਨ ਜਿਹੜਾ ਤੁਹਾਨੂੰ ਰੇਲਵੇ ਲਾਈਨ ਤੇ ਸੱਟਿਆ ਜਾਣਾ। ਉਹਨਾਂ ਦਾ ਕਾਰਨ ਹੀ ਰੇਲਵੇ ਦਾ ਨਾਂ ਲੱਗ ਜੂਗਾ ਕਿ ਰੇਲ ਦੇ ਥੱਲੇ ਆਇਆ। ਅਸੀਂ ਬਾਤ ਚਾਹੀਏ ਪਰ ਉਹ ਮਹਾਰਾਜ ਜਿਹੜੀ ਜਗ੍ਹਾ ਬਹੁਤ ਸਖਤ ਹੈ। ਉਹਨਾਂ ਮਹਾਰਾਜ ਨੇ ਬਚਾਇਆ। ਹੱਥ ਦੇ ਕੇ। ਭਾਈ ਭਾਈ ਵਿਆਹ ਹੋਇਆ ਕਿੰਨੇ ਕਿੰਨੇ ਬੱਚੇ ਦੋ ਬੱਚੇ ਮੇਰੇ ਇੱਕ ਲੜਕੀ ਇੱਕ ਲੜਕਾ ਹੈ। ਮਾਇਦਾ ਸਾਧਨ ਕੀ ਹੈ ਕਰ ਰਹਾ ਹੈ ਕੋਈ ਜੀ ਕਮਾਈ ਦਾ ਸਾਧਨ ਜੀ ਪਹਿਲੀ ਥੋੜੀ ਜਿਹੀ ਪਹਿਲੀ ਆ ਕਮਾਈ ਦਾ ਸਾਧਨ ਕੋਈ ਨਹੀਂ ਕੀ ਮੰਗ ਕਰਦੇ ਆ ਮੰਗ ਮੈਂ ਇਹੋ ਕਰਦਾ ਮੈਨੂੰ ਨਿصاف ਦਿੱਤਾ ਜਾਵੇ ਕਵਲਜੀਤ ਕੋਰ ਮੈਂ ਵੀ ਕੋਈ ਕੀ ਕਹਿਣਾ ਚਾਹੂਗੀ ਜੇ ਤੁਹਾਡੇ ਪਤੀ ਦੇ ਨਾਲ ਫੁੱਟ ਮਾਰ ਕੀਤੀ ਗਈ ਲੋਕਾਂ ਵੱਲੋਂ ਉਹ ਪਾਹੇ ਜੀ ਕਰਕੇ ਤਾ ਗਿਆ ਸਰ ਉਹਨਾਂ ਨੇ ਬਹੁਤ ਮਾਰਾ ਕੀਤਾ ਸਾਡੇ ਨਾਲ ਸਰ ਇਦਾਂ ਕਰਨਾ ਨਹੀਂ ਚਾਹੀਦਾ ਸਰ ਛੋਟੀ ਜੀ ਗੱਲ ਨੂੰ ਲੈ ਕੇ ਇੰਨਾ ਵੱਡਾ ਹਾਸਾ ਨਹੀਂ ਕਰਨਾ ਚਾਹੀਦਾ ਸਰ ਉਹਨਾਂ ਨੂੰ ਮਤਲਬ ਕਿ ਸਰ ਇਹੋ ਮੰਗ ਕਰਦੇ ਆ ਕਿ ਜੇ ਉਹਨਾਂ ਨੇ ਸਾਡੇ ਨਾਲ ਕੀਤਾ ਤੇ ਦੋਸ਼ੀਆਂ ਨੂੰ ਉਹਨਾਂ ਨੂੰ ਸਜ਼ਾ ਮਿਲੇ ਸਾਡੇ ਵੱਲੋਂ ਸਜ਼ਾ ਦੇਣੀ ਚਾਹੀਦੀ ਸਰਕਾਰ ਨੂੰ ਤੇ ਗਾੜੀ ਸਰ ਸਾਡਾ ਤੇ ਇੱਕ ਸਾਡਾ ਸਾਧਨ ਹੀ ਸਾਰਾ ਬੰਦ ਹੋ ਗਿਆ ਵਾ ਕਿ ਇਹ ਦੇ ਸਿਰ ਤੇ ਸਰ ਕਿ ਇਹੋ ਪਾਈ ਹੋ ਗਿਆ ساری ਉਮਰ ਲਈ ਸੀ ਸਾਰੇ ਛੋਟੇ ਛੋਟੇ ਮੇਰੇ ਬੱਚੇ ਆ ਸਿਰ ਕਿਦਾਂ ਪਾਲੇ ਸੀ ਸਰ ਟਰੈਕ ਡਰਾਈਵਰ ਸੀਗੇ ਕਿੰਨੇ ਬੱਚੇ ਤੁਹਾਡੇ ਸਰ ਇੱਕ ਗੁੱਡੀ ਇੱਕ ਤਾਕਾ ਕੀ ਮੰਗ ਕਰਦੇ ਹੋ ਸਰਕਾਰ ਤੋਂ ਸਰ ਇਹੋ ਹੀ ਮੰਗ ਕਰਦੇ ਆ ਕਿ ਇਹਨਾਂ ਨੂੰ ਸਜ਼ਾ ਚਾਹੀਦੀ ਆ ਹਾਂਜੀ ਸਰ ਇਹ ਕੀ ਮਾਮਲਾ ਜਿਹੜਾ ਇੱਕ ਨੌਜਵਾਨ ਦੀਆਂ ਲੱਤਾਂ ਕਰਨੀਆਂ ਪੀਆ ਪਿੰਡ ਲੋਕਾਂ ਦਾ ਕੀ ਸੀ ਸਾਰਾ ਮਾਮਲਾ ਕੀ ਹੁਣ ਤੱਕ ਦੀ ਪੁਲਿਸ ਦੀ ਕਾਰਵਾਈ ਕੀ ਹੈਗੀ ਹੈ ਉਹਦੇ ਰਿਗਾਰਡਿੰਗ ਜੀ ਰঞ্জੀਤ ਸਿੰਘ ਸਾਹਿਬ ਨਾਲ ਮੁਖਤਾਰ ਸਿੰਘ ਨੇ ਸਾਨੂੰ ਬਿਆਨ ਕਲਮੰਦ ਕਰਵਾਏ ਆ ਇਹ 28 ਅੱਠ 224 ਨੂੰ 23 ਕਰੀਬ 8 ਵਜੇ ਉਹਦਾ ਝਗੜਾ ਹੋਇਆ ਪੰਜ ਵਿਅਕਤੀਆਂ ਨਾਲ ਕੁਲਦੀਪ ਸਿੰਘ ਮਲਕੀਤ ਸਿੰਘ ਜਗਦੀਪ ਸਿੰਘ ਪਤਰਨਜੀਤ ਸਿੰਘ ਅਤੇ ਹਰਮਨਪ੍ਰੀਤ ਸਿੰਘ ਜੋਗੰਪ੍ਰੀਤ ਸਿੰਘ ਸਨ ਉਹ ਮਲਕੀਤ ਸਿੰਘ ਇਹਨਾਂ ਨੇ ਸੱਟਾਂ ਮਾਰੀਆਂ ਤੇ ਇਹਦਾ ਆਪਾਂ ਮੁਕਦਮਾ ਦਰਜ ਕਰ ਲਿਆ ਜੀ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦੀ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜੇ दिल्ली क्राइम नेशनल न्यूज़ नजर सफर